ਉੱਥੇ ਜੇ ਤਿੰਨ ਸੌ ਸੱਤਰ ਹਟਾਈ ਤਾਂ ਉਹਦੇ ਕਨਸੀਕੁਐਂਸਸ ਵੀ ਤਾਂ ਆਪਾਂ ਵੇਖ ਰਹੇ ਹਾਂ।
ਹੂੰ
ਜਦੋਂ ਤੋਂ ਤਿੰਨ ਸੌ ਸੱਤਰ ਹਟਾਈ ਆ, ਉਦੋਂ ਤੋਂ ਚੀਨ ਤੇ ਪਾਕਿਸਤਾਨ ਬਿਲਕੁਲ ਨੇੜੇ ਆ ਗਏ, ਠੀਕ ਹੈ ਜੀ। ਪਰ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਤਾਂ ਤਿੰਨ ਸੌ ਸੱਤਰ ਤੱਕ ਵੀ ਜਾਣ ਦੀ ਲੋੜ ਨਹੀਂ, ਉਹ ਤਾਂ ਤਿੰਨ ਸੌ ਇਕਹੱਤਰ ਏ ਵਾਂਗੂ ਨਾਗਾਲੈਂਡ ਜਿੰਨੇ ਹੀ ਕੀਤੇ ਜਾ ਸਕਦੇ, ਤੇ ਹਲੇ ਵੀ ਉਹ ਛੇ ਸੱਤ ਸੂਬਿਆਂ ਨੂੰ ਦਿੱਤਾ ਜਾ ਰਿਹਾ।
ਜੀ।
ਤੇ ਕਿਉਂ ਨਹੀਂ ਸਾਡੇ ਨਾਲ ਕੀਤਾ ਜਾ ਸਕਦਾ? ਅਸੀਂ ਜਾਂ ਤਾਂ ਇਹ ਕਹੋ ਵੀ ਸੰਵਿਧਾਨ ਤੁਹਾਡੇ ਵਾਸਤੇ ਅੱਡ ਆ ਤੇ ਉਹਨਾਂ ਵਾਸਤੇ ਅੱਡ ਆ, ਕਹਿ ਦੋ, ਠੀਕ ਹੈ ਨਾ।
ਹੂੰ
ਪਰ ਜੇ ਸੰਵਿਧਾਨ ਇੱਕੋ ਹੈਗਾ ਤੇ ਉਸ ਸੰਵਿਧਾਨ ਦੇ ਦਾਇਰੇ 'ਚ ਸਾਡੇ ਨਾਲ ਕੀਤੇ ਵਾਅਦੇ ਪੂਰੇ ਹੋ ਸਕਦੇ ਆ, ਤਾਂ ਵੀ ਕਿਉਂ ਨਹੀਂ ਕਰਦੇ ਤੁਸੀਂ?
ਹੂੰ।
ਅਸੀਂ ਮਾਰ ਸਾਹਮਣੇ ਸਾਨੂੰ ਕਹਿੰਦੇ ਹੋ ਵੀ ਹਿੱਕ ਡਾਓ, ਸਾਨੂੰ ਕਹਿੰਦੇ ਹੋ ਵੀ ਸਾਡੇ ਨੌਜਵਾਨ ਵੱਧ ਤੋਂ ਵੱਧ ਭਰਤੀ ਹੋਣ ਤੇ ਲੜਨ, ਤੇ ਉੱਥੇ ਆ ਕੇ ਤੁਹਾਡੀ ਤੁਹਾਡਾ ਸਾਰੀ ਰੂਪਰੇਖਾ ਬਦਲ ਜਾਂਦੀ ਹੈ, ਉੱਥੇ ਤੁਹਾਡੀ ਸਾਰੀ ਕਹਾਣੀ ਬਦਲ ਜਾਂਦੀ ਹੈ, ਉੱਥੇ ਤੁਹਾਡਾ ਵਿਹਾਰ ਬਦਲ ਜਾਂਦਾ ਸਾਡੇ ਨਾਲ, ਠੀਕ ਹੈ ਨਾ। ਆਹੀ ਵੇਖੋ, ਹੁਣ ਹੁਣ ਸਿੱਖ ਬਹਾਦਰ ਹੋ ਗਏ ਸੀ, ਰੈਜੀਮੈਂਟਾਂ ਵਿਖਾਉਣੀਆਂ ਸ਼ੁਰੂ ਕਰਤੀਆਂ ਸੀ। ਉਹੀ ਉਦੋਂ ਪਹਿਲਾਂ ਜਿਹੜਾ ਜਦੋਂ ਆਪਾਂ ਕੁਝ ਮੰਗਦੇ ਹਾਂ ਤਾਂ ਜਦੋਂ ਆਪਾਂ ਨੂੰ ਖਾਲਿਸਤਾਨੀ ਤੇ ਹੋਰ ਬੜਾ ਕੁਝ ਕਿਹਾ ਜਾਂਦਾ ਹੈ, ਠੀਕ ਹੈ ਜੀ। ਠੀਕ ਹੈ, ਕੋਈ ਖਾਲਿਸਤਾਨੀ ਕਹਿ ਰਿਹਾ ਕਿਸੇ ਨੂੰ, ਉਹਨੇ- ਉਹ ਲੜ ਰਿਹਾ ਉਹਦੇ ਵਾਸਤੇ, ਤਾਂ ਉਹ ਚੰਗਾ ਵੀ ਹੋਊਗਾ, ਉਹਨੂੰ ਲੱਗੂਗਾ। ਪਰ ਆਮ ਪਬਲਿਕ ਨੂੰ ਤੰਗ ਕਰਨਾ, ਉਹਨੂੰ ਬ੍ਰੇਕਡਾਊਨ ਕਰਨਾ, ਉਹਦੀ ਬਜਾਏ ਇਹ ਵੇਖੋ ਕਿ ਇੱਥੋਂ ਦੇ ਸਾਥ ਅਸਲ ਮਸਲੇ ਕੀ ਆ, ਕਿਹੜੇ ਅਸੀਂ ਵਾਅਦੇ ਕੀਤੇ ਸੀ ਜਿਹੜਾ ਹਲੇ ਦੁਖਦਾ ਸਾਨੂੰ, ਕਿਹੜੇ ਮਸਲੇ ਆ ਜਿਹੜੇ ਇਹਨਾਂ ਦੇ ਦੂਰ ਕਰਨੇ ਆ, ਕਿਵੇਂ ਇਹਨਾਂ ਨੂੰ ਗਲ ਨਾਲ ਲਾਉਣਾ ਆਪਦੇ, ਕਿਵੇਂ ਇਹਨਾਂ ਨੂੰ ਇਹ ਫੀਲ ਕਰਾਉਣਾ ਕਿ ਹਾਂ, ਇਹ ਬਰਾਬਰ ਦੇ ਸ਼ਹਿਰੀ ਆ।